Hlo g, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਆਪਣਾ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ, ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ, ਇਹ ਵੀ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਆ। ਜਿਹੜੀ ਮੇਰੀ ਭੈਣ ਨੇ ਆਪਣਾ ਆਰਡਰ ਡਨ ਕਰਨਾ ਹੁੰਦਾਗਾ, ਆਨਲਾਈਨ ਪੇਮੈਂਟ ਕਰਕੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਡਨ ਕਰ ਸਕਦੀਆਂ ਨੇ ਤੇ ਆਪਣੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੀਆਂ ਨੇ। ਕੋਈ ਆਪਣੇ ਟੈਨਸ਼ਨ ਨਾ ਲਿਆ ਕਰੋ। ਇੱਕ ਮੈਨੂੰ ਬਹੁਤ ਜ਼ਿਆਦਾ ਫੋਨ ਜਾਂ ਮੈਸੇਜ ਆਉਂਦੇ ਨੇ ਵੀ ਫਰਾਡ ਫਰੂਡ ਵਾਲਾ ਚੱਕਰ, ਇੱਦਾਂ ਦਾ ਆਪਣਾ ਕੋਈ ਗੱਲਬਾਤ ਨਹੀਂ ਹੈਗੀ। ਜਿੱਦਾਂ ਦਾ ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋਗੇ, ਕਲਰ ਡਿਜ਼ਾਈਨ ਉਹੀ ਤੁਹਾਡੇ ਤੱਕ ਘਰ ਤੱਕ ਪਹੁੰਚੂਗਾ। ਬਾਕੀ ਜਿਹੜਾ ਜਿੱਦਾਂ ਦਾ ਵੀ ਆਪਾਂ ਸਟੱਫ ਵੀਡੀਓ ਦੇ ਵਿੱਚ ਦੱਸਾਂਗੇ, ਕੋਈ ਆਪਾਂ ਹੇਰਾ ਫੇਰੀ ਨਾਲ ਨਹੀਂ ਭੇਜਾਂਗੇ, ਜਿੱਦਾਂ ਦਾ ਦੱਸਾਂਗੇ ਉੱਦਾਂ ਦਾ ਹੀ ਦਵਾਂਗੇ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਲੈ ਕੇ ਆ ਆਪਾਂ ਗਰਮ ਵਿੱਚ ਬਹੁਤ ਜ਼ਿਆਦਾ ਸੋਹਣੇ ਸੂਟ। ਇਹ ਕੁੱਲੂ ਦੇ ਸੂਟ ਰਹਿਣ ਵਾਲੇ ਨੇ, ਬਹੁਤ ਜ਼ਿਆਦਾ ਹਾਈ ਫਾਈ ਕਲੈਕਸ਼ਨ ਆ, ਟ੍ਰੈਂਡਿੰਗ 'ਚ ਬਹੁਤ ਜ਼ਿਆਦਾ ਆ ਗਈ। ਵਿਦ ਸ਼ਾਲ ਮਿਲੂਗਾ ਇਹਨਾਂ ਦੇ ਨਾਲ ਤੁਹਾਨੂੰ। ਇਹ ਵਾਲੇ ਜਿਹੜੇ ਸੂਟ ਨੇ ਨਾ, ਪਿਓਰ ਗਰਮ 'ਚ ਸੂਟ ਨੇ, ਪਿਓਰ ਗਰਮ 'ਚ ਸੂਟ ਨੇ ਇਹ। ਇਹਨਾਂ ਦੀ ਆਹ ਵਾਲੀ ਡਿਜ਼ਾਈਨਿੰਗ ਆਉਣੀ ਆਗੀ, ਵਿਦ ਇਹਨਾਂ ਦੇ ਨਾਲ ਹੀ ਸ਼ਾਲ ਮਿਲਣਾਗਾ, ਦੇਖ ਸਕਦੇ ਹੋ ਤੁਸੀਂ। ਆਹ ਵਾਲੀ ਸ਼ਰਟ ਹੈਗੀ ਇਹਦੀ, ਇਹ ਪੂਰੀ ਕੱਟ ਹੁੰਦੀ ਹੈਗੀ, ਵਿੱਚ ਸ਼ਰਟ ਵਿੱਚ ਸ਼ਾਲ। ਆਹ ਵਾਲੇ ਬਾਰਡਰ ਆਉਣੇ ਨੇ ਇਹਦੇ ਸ਼ਰਟ ਤੇ, ਵਿੱਚ ਆ ਗਿਆ ਇਹਦਾ ਸ਼ਾਲ, ਆਹ ਵਾਲਾ ਇਹਦਾ ਸ਼ਾਲ ਆ ਗਿਆ। ਵਿਚਾਲੇ ਇਹਦੀ ਰੱਖੀ ਹੋਈ ਆ ਬਾਟਮ ਤੇ ਆਹ ਵਾਲਾ ਇਹਦਾ ਸੈਂਟਰ ਚ ਸਾਈਡ ਤੇ ਆ ਗਿਆ ਸ਼ਾਲ। ਇਹਦੀ ਬਾਟਮ ਆ ਗਈ ਜਿਹੜੀ, ਬਾਟਮ ਤੇ ਵੀ ਆਹ ਵਾਲਾ ਬਾਰਡਰ ਆਊਗਾ ਮੂਹਰੀਆਂ ਤੇ, ਦੇਖ ਸਕਦੇ ਹੋਗੇ ਤੁਸੀਂ। ਬਹੁਤ ਜ਼ਿਆਦਾ ਸੋਹਣੇ ਜਿਹੇ ਸੂਟ ਨੇ। ਪਹਿਲਾਂ ਆਪਣੇ ਕੋਲੇ ਕਲਰ ਹੈਗਾ ਬੋਟਲ ਗ੍ਰੀਨ, ਆਪਾਂ ਤੁਹਾਨੂੰ ਇਹ ਖੋਲ ਕੇ ਦਿਖਾਤਾਗਾ ਸਾਰਾ। ਬੋਟਲ ਗ੍ਰੀਨ ਕਲਰ ਦਾ ਸੂਟ ਹੈਗਾ, ਸਾਰਾ ਥ੍ਰੈਡ ਦਾ ਇਹਦੇ ਤੇ ਕੰਮ ਕੀਤਾ ਹੋਇਆਗਾ, ਵਰਕ ਦੀ ਤਰ੍ਹਾਂ ਹੁੰਦਾਗਾ ਇਹ ਸਾਰਾ, ਵਿੱਚ ਜਿਹੜੀ ਡਿਜ਼ਾਈਨਿੰਗ ਦਿੱਤੀ ਹੋਈ ਹੈਗੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਪਿਓਰ ਪਸ਼ਮੀਨਾ ਗਾ, ਗਰਮ ਚ ਸੂਟ ਨੇ ਪੂਰੇ ਵਧੀਆ ਮੋਟੇ ਚ। ਇਹ ਸੀ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਆਪਣੇ ਕੋਲੇ ਆ ਗਿਆ ਮਸਟਰਡ। ਪ੍ਰੋਪਰ ਕਲਰ ਤੁਹਾਨੂੰ ਦਿਖ ਰਿਹਾ ਹੈ, ਪ੍ਰੋਪਰ ਮਸਟਰਡ ਕਲਰ ਦਾ ਸੂਟ ਹੈਗਾ, ਦੇਖ ਸਕਦੇ ਹੋ ਤੁਸੀਂ।
ਜਿਹੜਾ ਆਪਾਂ ਤੁਹਾਨੂੰ ਪਹਿਲਾਂ ਪੀਸ ਖੋਲ ਕੇ ਦਿਖਾਇਆ, ਉਦਾਂ ਦਾ ਹੀ ਆ, ਸੇਮ ਡਿਜ਼ਾਈਨਿੰਗ ਇਹਦੀ, ਵਿਦ ਸ਼ਾਲ ਮਿਲੂਗਾ ਤੁਹਾਨੂੰ ਇਹਦੇ ਨਾਲ। ਪਹਿਲਾ ਬੋਟਲ ਗ੍ਰੀਨ ਆ ਗਿਆ, ਦੂਜਾ ਮਸਟਰਡ ਕਲਰ ਆ ਗਿਆ, ਤੀਜਾ ਕਲਰ ਇਹਦੇ ਵਿੱਚ ਆਪਣੇ ਕੋਲੇ ਆ ਗਿਆ ਲਾਈਟ ਗੋਲਡਨ ਜਿਹਾ। ਜਿਵੇਂ ਬੀਬੀਆਂ ਨੇ ਪਾਉਣਾ ਹੋਵੇ, ਉਹਨਾਂ ਲਈ ਬੈਸਟ ਹੈਗਾ ਇਹ ਰੰਗ, ਦੇਖ ਸਕਦੇ ਹੋਗੇ। ਨਾਲ ਵਿਦ ਸ਼ਾਲ ਰਹਿਣ ਵਾਲਾ, ਪਿਓਰ ਪਸਮ ਦੀ ਤਰ੍ਹਾਂ ਸੂਟ ਨੇ ਇਹ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਸਟੱਫ ਦੀ ਤੁਸੀਂ ਬਿਲਕੁਲ ਵੀ ਟੈਨਸ਼ਨ ਨਾ ਲਿਓ, ਕਿਉਂਕਿ ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਹੈਗਾ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਰਹਿਣ ਵਾਲਾ, ਉਹ 900 ਰਹਿਣ ਵਾਲਾ ਵਿਦ ਸ਼ਿਪਿੰਗ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ, ਤਿੰਨ ਕਲਰ ਇਹਦੇ ਨਾਲ ਦੇ ਸੇਲ ਹੋ ਗਏ। ਅਗਲੇ ਦੋ ਕਲਰ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ, ਕਿਉਂਕਿ ਇਹ ਵੀ ਆਪਣੇ ਕੋਲੇ ਦੋ ਕਲਰ ਹੀ ਰਹਿ ਗਏ। ਇਹ ਨਿਊ ਪਸ਼ਮੀਨਾ ਆਇਆਗਾ ਜਿਹੜਾ ਆਪਾਂ ਐਡ ਕਰਾਂਗੇ ਵਿੱਚ। ਦੋ ਕਲਰਾਂ ਦੀ ਇਕੱਲਿਆਂ ਦੀ ਵੀਡੀਓ ਲਾਉਣੀ ਫਿਰ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈਗੀ, ਇਸ ਲਈ ਆਪਾਂ ਨਾਲ ਹੀ ਐਡ ਕਰ ਦਿੰਨੇ ਹਾਂ ਅੱਜ ਵਾਲੀ ਵੀਡੀਓ ਦੇ। ਬਿਲਕੁਲ ਨਿਊ ਪਸ਼ਮੀਨਾ ਆਇਆਗਾ ਇਹ, ਨਿਊ ਸਟੱਫ ਆਇਆਗਾ ਪਸ਼ਮੀਨੇ ਦਾ। ਸਾਰੇ ਇਹਦੇ ਆਰੀ ਵਰਕ ਕੀਤਾ ਹੋਇਆ, ਸਾਰਾ ਆਰੀ ਵਰਕ ਕੀਤਾ ਹੋਇਆ ਸੂਟ ਤੇ। ਇਹਨੂੰ ਨਾ ਸਟੱਫ ਨੂੰ ਜਦੋਂ ਤੁਸੀਂ ਟੱਚ ਕਰੋਗੇ ਤਾਂ ਤੁਹਾਨੂੰ ਫੀਲ ਹੋਊਗਾ ਵੀ ਹਾਂ, ਸਟੱਫ ਹੈਗਾ ਗਾ। ਇੰਨਾ ਜ਼ਿਆਦਾ ਵਧੀਆ ਸਟੱਫ ਹੈਗਾ ਇਹ, ਲੂੰ ਲਾ ਇਹਦੇ ਤੇ ਬਿਲਕੁਲ ਨਹੀਂ ਆਉਣਾ ਹੈਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈਗੇ, ਸਟੱਫ ਹੀ ਇੰਨਾ ਜ਼ਿਆਦਾ ਵਧੀਆ ਗਾ। ਇਹ ਸੂਟ ਆਪਣੇ ਆਉਂਦੇ ਸਾਰ ਹੱਥੋਂ ਹੱਥੀ ਸੇਲ ਹੋਏ ਨੇ। ਸਾਰਾ ਇਹਦੇ ਤੇ ਆਰੀ ਵਰਕ ਦਾ ਕੰਮ ਕੀਤਾ ਹੋਇਆਗਾ। ਪੂਰਾ ਫਰੰਟ ਹੈਗਾ ਜਿਹੜਾ, ਆਹ ਵਾਲੇ ਸੈਂਟਰ ਪੈਨਲ ਜਾ ਰਹੇ ਨੇ, ਇਹਨਾਂ ਦੇ ਵਿੱਚ ਵੀ ਆਰੀ ਵਰਕ ਦਾ ਸਾਰਾ ਕੰਮ ਕੀਤਾ ਹੋਇਆ। ਇਹਦੇ ਨਾਲ ਆਹ ਵਾਲੀ ਰੱਖੀ ਹੋਈ ਆ ਬਾਟਮ, ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਜਿਹਾ ਸ਼ਾਲ। ਸ਼ਾਲ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਖੁੱਲਾ ਡੁੱਲਾ ਗਾ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਹੈਗਾ 1250 ਹੈਗਾ ਵਿਦ ਸ਼ਿਪਿੰਗ। ਇਹ ਸੀ ਇਹਦੇ ਵਿੱਚ ਫਸਟ ਕਲਰ। ਸੈਕੰਡ ਕਲਰ ਹੈਗਾ ਸਾਰੀਆਂ ਭੈਣਾਂ ਦਾ colour favourite black, black colour ਦਾ ਸੂਟ ਆ ਸੈਕੰਡ ਕਲਰ। ਡਿਜ਼ਾਈਨਿੰਗ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਾ ਦਿੰਨੇ ਆ। ਸਾਰਾ ਫਰੰਟ ਹੈਗਾ ਜਿਹੜਾ ਇਹਦਾ ਆਰੀ ਵਰਕ ਨਾਲ ਬਣਿਆ ਹੋਇਆਗਾ। ਆਹ ਨੈਕ ਲਾਈਨ ਆ ਗਈ। ਇਹਦੇ ਵਿੱਚ ਆਪਣੇ ਕੋਲੇ ਦੋ ਡਿਜ਼ਾਈਨ ਆਏ ਸੀਗੇ, ਦੋਨਾਂ 'ਚ ਹੁਣ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਹੀ ਬਚਿਆਗਾ। ਆਹ ਵਾਲਾ ਇਹਦਾ ਬਣਿਆ ਹੋਇਆ ਘੇਰਾ, ਬਾਟਮ ਰੱਖੀ ਹੋਈ ਆ ਬਲੈਕ, ਨਾਲ ਰੱਖਿਆ ਹੋਇਆ ਖੁੱਲਾ ਡੁੱਲਾ ਸ਼ਾਲ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਉਹ 1250 ਰਹਿਣ ਵਾਲਾ ਗਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ, ਸੂਟ ਆਪਾਂ ਤੁਹਾਨੂੰ ਦਿਖਾਏ ਨੇ। ਆਪਾਂ ਵੀਡੀਓ ਜਲਦੀ ਨਹੀਂ ਲਾਉਂਦੇ ਹੈਗੇ, ਇਸ ਲਈ ਆਪਣੇ ਨਾ ਕੁਛ ਨਾ ਕੁਛ ਵਿੱਚੋਂ ਸੈੱਟ ਦੇ ਵਿੱਚੋਂ ਸੂਟ ਆ ਜਿਹੜੇ ਸੇਲ ਹੋ ਜਾਂਦੇ ਨੇ, ਫਿਰ ਵੀਡੀਓ ਤੇ ਲਗਾਉਣ ਨੂੰ ਘੱਟ ਰਹਿ ਜਾਂਦੇ ਨੇ। ਇੱਕ ਨਾ ਆਪਣਾ ਆਫਲਾਈਨ ਕੰਮ ਆ ਜਿਹੜਾ ਆਨਲਾਈਨ ਨਾਲੋਂ ਜ਼ਿਆਦਾ ਗਾ, ਇਸ ਲਈ ਨਾਲ ਦੀ ਨਾਲ ਜਦੋਂ ਆਪਾਂ ਲਾਉਂਦੇ ਆ ਕਲੈਕਸ਼ਨ ਸੇਲ ਹੋ ਜਾਂਦੀ ਆ। ਕਲਰ ਆਪਾਂ ਤੁਹਾਨੂੰ ਸ਼ੋਅ ਕੀਤੇ ਨੇ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਦੀ ਰਿਕੁਆਇਰਮੈਂਟ ਹੈਗੀ ਆ ਕਿ ਤੁਹਾਨੂੰ ਕੋਈ ਵੀ ਕਲਰ ਪਸੰਦ ਆ, ਤਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।